ਸਤਿ ਸ਼੍ਰੀ ਅਕਾਲ। ਅੱਜ ਹਰਿਆਣਾ ਦੇ ਜੀਂਦ ਵਿੱਚ ਹੋਣ ਜਾ ਰਹੀ ਕਿਸਾਨ ਮਹਾਂ ਪੰਚਾਇਤ ਵਿੱਚ ਸ਼ਾਮਲ ਹੋਣ ਲਈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਬੱਸ ਰਵਾਨਾ ਕੀਤੀ ਗਈ। ਇਹ ਬੱਸ ਜ਼ਿਲ੍ਹਾ ਆਗੂ ਗੁਲਾਬ ਸਿੰਘ ਸੰਘੇੜਾ, ਸੁਖਵਿੰਦਰ ਸਿੰਘ ਖਾਲਸਾ ਅਤੇ ਸੁਲੱਖਣ ਸਿੰਘ ਮਾਹਲ ਦੀ ਅਗਵਾਈ ਹੇਠ ਰਵਾਨਾ ਕੀਤੀ ਗਈ। ਇਸ ਮੌਕੇ ਵੱਖ-ਵੱਖ ਇਕਾਈਆਂ ਦੇ ਆਗੂਆਂ ਨੇ ਵੀ ਸ਼ਿਰਕਤ ਕੀਤੀ। ਆਓ ਵੇਖਦੇ ਹਾਂ ਕੀ ਹੈ ਪੂਰੀ ਖਬਰ। ਹਾਂਜੀ ਪ੍ਰਧਾਨ ਜੀ, ਅੱਜ ਦਾ ਜਿਹੜਾ ਇਹ ਕਾਫਲਾ ਹੈ, ਇਹ ਇੱਥੋਂ ਚੱਲ ਕੇ ਕਿੱਥੇ ਜਾ ਰਿਹਾ ਤੇ ਕਿਹੜੇ ਸਬੰਧ ਵਿੱਚ ਜਾ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜੋ ਕਾਫਲਾ ਏ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਗੁਰਦਾਸਪੁਰ ਦੀ ਸਮੂਹ ਸੰਗਤ ਵੱਲੋਂ ਜੋ ਹਰਿਆਣੇ ਮਹਾਂ ਪੰਚਾਇਤ ਹੈ, ਉਸ ਵਿੱਚ ਸ਼ਮੂਲੀਅਤ ਕਰਨ ਵਾਸਤੇ ਜਾ ਰਿਹਾ ਹੈ। ਜੋ ਹਰਿਆਣਾ ਸਰਕਾਰ ਅੱਤਿਆਚਾਰ ਕੀਤੇ ਨੇ, ਜੋ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਸੀ, ਉਧਰ ਦੀਆਂ ਆਣ ਕੇ ਸੈਨਾ ਨੇ, ਜੋ ਫੋਰਸ ਹੈ, ਉਸਨੇ ਕਿਸਾਨਾਂ ਦੇ ਟਰੈਕਟਰ ਭੰਨੇ, ਕਿਸਾਨਾਂ ਦੀਆਂ ਮਤਲਬ ਅੱਖਾਂ ਅੰਨ੍ਹੀਆਂ ਕਰਤੀਆਂ ਗੋਲੀਆਂ ਚਲਾ ਕੇ। ਇੱਕ ਕਿਸਾਨ ਸਾਡਾ ਸ਼ੁਭਕਰਨਦੀਪ ਸ਼ਹੀਦ ਕਰਤਾ। ਉਹਦੇ ਵਿੱਚ ਹਰਿਆਣੇ ਵਾਲੇ ਜੋ ਸਾਡੇ ਸਾਥੀ ਆ, ਉਹਨਾਂ ਨੇ ਅੱਜ ਉੱਥੇ ਮਹਾਂ ਪੰਚਾਇਤ ਰੱਖੀ ਹੈ, ਜਿਸ ਵਿੱਚ ਸਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੋ ਇਕਾਈ ਆ, ਜਿੰਨੀਆਂ ਇਕਾਈਆਂ ਵਾ, ਸਾਰੇ ਪੰਜਾਬ ਵੱਲੋਂ ਅੱਜ ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਬੱਸਾਂ ਜਾ ਰਹੀਆਂ ਨੇ ਤੇ ਉਸ ਦੇ ਸਬੰਧ ਵਿੱਚ ਇੱਥੇ ਗੁਰਦਾਸਪੁਰ ਤੋਂ ਵੀ ਬੱਸਾਂ ਜਾ ਰਹੀਆਂ ਨੇ ਤੇ ਉੱਥੇ ਜਾ ਕੇ ਇਹ ਮਹਾਂ ਪੰਚਾਇਤ ਵਿੱਚ ਸ਼ਾਮਲ ਹੋਣਗੇ।
ਜ਼ਿਲ੍ਹਾ ਗੁਰਦਾਸਪੁਰ ਤੋਂ ਕਿੰਨੀਆਂ ਬੱਸਾਂ ਦਾ ਜਿਹੜਾ ਕਾਫਲਾ ਤਕਰੀਬਨ ਜਾ ਰਿਹਾ?
ਇੱਥੋਂ ਕੋਈ ਚਾਰ ਪੰਜ ਬੱਸਾਂ ਗੁਰਦਾਸਪੁਰ ਜ਼ਿਲ੍ਹੇ ਤੋਂ ਜਾ ਰਹੀਆਂ ਨੇ, ਕੋਈ ਅੰਮ੍ਰਿਤਸਰ ਜ਼ਿਲ੍ਹੇ ਤੋਂ ਜਾ ਰਹੀਆਂ ਨੇ। ਤਕਰੀਬਨ ਜਿਹੜੀਆਂ ਇੱਧਰੋਂ ਬੱਸਾਂ ਨੇ ਖਨੌਰੀ ਬਾਰਡਰ ਵੱਲੋਂ, ਉਹ 100 ਦੇ ਪਲੱਸ ਬੱਸਾਂ ਜਾਣਗੀਆਂ ਤੇ ਬਾਕੀ ਬੱਸਾਂ ਜਿਹੜੀਆਂ ਦੂਸਰੇ ਜ਼ਿਲ੍ਹਿਆਂ ਚੋਂ ਜਾਣਗੀਆਂ। ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ 250-300 ਬੱਸ ਜਿਹੜੀ ਆ ਅੱਜ ਹਾਜ਼ਰੀ ਭਰੇਗੀ, ਜਿੰਨੇ ਵੀ ਕਿਸਾਨ ਵੀਰ ਨੇ ਸਾਰੇ।
ਮੀਟਿੰਗ ਹੀ ਹੈ ਕੋਈ ਜਾਂ ਕੋਈ ਉੱਥੇ ਕੋਈ ਸੰਘਰਸ਼?
ਉੱਥੇ ਵੇਖੋ ਜੀ, ਮਹਾਂ ਪੰਚਾਇਤ ਹੋ ਰਹੀ ਹੈ, ਉਹਦੇ ਵਿੱਚ ਮੇਨ ਜਿਹੜਾ ਇੱਕ ਮੁੱਦਾ ਵਾ ਜੇ ਜੁੜਿਆ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਇੱਕ ਝੰਡੇ ਥੱਲੇ ਸਾਰੇ ਹਰਿਆਣੇ ਵਾਲੇ, ਸਾਰੇ ਪੰਜਾਬ ਵਾਲੇ ਇਕੱਠੇ ਹੋ ਕੇ ਇੱਕ ਸਰਕਾਰ ਨੂੰ ਸੰਦੇਸ਼ ਦੇਣਗੇ। ਜਿਹੜੀਆਂ ਸਰਕਾਰਾਂ ਕਹਿੰਦੀਆਂ ਕਿ ਇਹ ਜਿਹੜੇ ਕਿਸਾਨ ਨੇ ਇਹ ਖੇਰੂ ਖੇਰੂ ਹੋ ਗਏ ਨੇ, ਵੱਖਰੀਆਂ ਵੱਖਰੀਆਂ ਜਥੇਬੰਦੀਆਂ ਬਣਾਤੀਆਂ, ਇਹੋ ਜਿਹਾ ਮਤਲਬ ਜਿਹੜਾ ਭੁਲੇਖਾ ਵਾ ਸਰਕਾਰ ਨੂੰ ਦੂਰ ਕਰਨਗੇ। ਇੱਕੋ ਝੰਡੇ ਥੱਲੇ ਉੱਥੇ ਜਾ ਕੇ ਹਰਿਆਣੇ ਦੇ ਵਿੱਚ ਮਹਾਂ ਪੰਚਾਇਤ ਹੋ ਰਹੀ ਨੇ।
ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਹੜਤਾਲਾਂ ਕੀਤੀਆਂ ਜਾ ਰਹੀਆਂ, ਕਿਹਾ ਜਾ ਰਿਹਾ ਕਿ ਕਿਸਾਨ ਦੀ ਜਿਹੜੀ ਜਿਣਸ ਆਉਣ ਵਾਲੀ ਆ ਉਹ ਨਹੀਂ ਚੁੱਕੀ ਜਾਏਗੀ। ਕਿਵੇਂ ਵੇਖਦੇ ਹੋ?
ਵੇਖੋ ਜੀ, ਆੜ੍ਹਤੀ ਦੇ ਜਿੱਦਾਂ ਕੀ ਕਹਿੰਦੇ ਵੀ ਤੇ ਕਣਕ ਦੇ ਨਾਲ ਘੁਣ ਪੀਸਣ ਵਾਲੀ ਗੱਲ ਆ। ਇਹ ਸਾਰੀਆਂ ਚਾਲਾਂ ਜਿਹੜੀਆਂ, ਇਹ ਸਰਕਾਰਾਂ ਦੀਆਂ ਚਾਲਾਂ ਨੇ। ਆੜ੍ਹਤੀਆਂ ਨੂੰ ਤੰਗ ਕਰਨਗੇ, ਆੜ੍ਹਤੀ ਕਿਸਾਨਾਂ ਨੂੰ ਤੰਗ ਕਰਨਗੇ ਤੇ ਕਿਸਾਨ ਧਰਨੇ ਲਾਉਣਗੇ। ਆੜ੍ਹਤੀਆਂ ਦੀ ਜਿਹੜੀ ਆਪਸ 'ਚ ਭਾਈਚਾਰਾ ਵਾ, ਉਹ ਖਰਾਬ ਕਰਨ ਵਾਸਤੇ ਇਹ ਸਰਕਾਰਾਂ ਦੀਆਂ ਚਾਲਾਂ ਨੇ। ਜਿਹੜੇ ਸੈਲਰਾਂ ਦੇ ਪਿਛਲੇ ਮਤਲਬ ਜਿਣਸ ਆਈ ਸੀ, ਜਿੱਦਾਂ ਚੌਲ ਸੀ, ਉਹ ਅਜੇ ਤੱਕ ਸੈਲਰਾਂ 'ਚੋਂ ਚੌਲ ਜਿਹੜੇ ਆ ਸਰਕਾਰ ਨੇ ਨਹੀਂ ਚੁੱਕੇ। ਜੇ ਪਿਛਲੇ ਚੌਲ ਨਹੀਂ ਚੁੱਕੇ ਤੇ ਹੁਣ ਅਗਲੇ ਫੇਰ ਜਿਹੜੀ ਆ 10-15 ਦਿਨਾਂ ਤੱਕ ਜਿਹੜੀ ਆ ਆਪਣੀ ਨਵੀਂ ਫਸਲ ਆ, ਉਹ ਆ ਗਈ ਆ। ਇਸ ਕਰਕੇ ਮਤਲਬ ਜਿਹੜਾ ਆੜ੍ਹਤੀਆਂ ਦਾ ਭਾਈਚਾਰਾ ਵਾ, ਕਿਸਾਨਾਂ ਨਾਲ ਲਗਾਤਾਰ ਲੰਮੇ ਸਮੇਂ ਤੋਂ ਜਿਹੜਾ ਜੁੜਿਆ ਵਾ, ਉਹ ਤੋੜਨ ਕਰਕੇ ਇਹ ਸਰਕਾਰਾਂ ਦੀਆਂ ਚਾਲਾਂ ਨੇ ਜੋ ਖਰਾਬ ਕਰ ਰਹੀਆਂ ਨੇ ਆੜ੍ਹਤੀਆਂ ਨੂੰ ਨਾਲ ਕਿਸਾਨਾਂ ਨੂੰ। ਇਸ ਕਰਕੇ ਇਹਨਾਂ ਦੇ ਬਿਆਨਬਾਜ਼ੀ ਹੋ ਰਹੀ ਹੈ। ਬਾਕੀ ਇਹ ਜਿਹੜੀ ਸਰਕਾਰ ਆ, ਇਹ ਕਿਸਾਨਾਂ ਨੂੰ ਮਾਰੂ ਆ। ਜਿਹੜੇ ਪੰਜਾਬ ਦੀ ਜਿਹੜੀ ਜਵਾਨੀ ਆ ਤੇ ਕਿਸਾਨੀ, ਉਹਨੂੰ ਖਤਮ ਕਰਨ ਤੇ ਤੁਲੀ ਹੋਈ ਆ। ਇਸ ਕਰਕੇ ਸਾਡੇ ਜਿਹੜੇ ਕਿਸਾਨ ਨੇ, ਇਹ ਜਾਗ ਚੁੱਕੇ ਨੇ। ਖਾਸ ਕਰਕੇ ਜਿਹੜੇ ਗੁਰਦਾਸਪੁਰ ਜ਼ਿਲ੍ਹਾ ਕਹਿੰਦੇ ਸੀ ਪਛੜਿਆ, ਪਿੱਛੇ ਰਹਿ ਗਿਆ, ਉਹ ਬੱਸਾਂ ਲੈ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਆ ਹਰਿਆਣਾ ਜੋ ਮਹਾਂ ਪੰਚਾਇਤ ਹੋ ਰਹੀ, ਉਹਦੇ ਵਿੱਚ ਸ਼ਾਮਲ ਹੋ ਰਹੇ ਨੇ, ਹਾਜ਼ਰੀ ਭਰ ਰਹੇ ਨੇ।
ਜੇਕਰ ਆੜ੍ਹਤੀਆਂ ਦੇ ਨਾਲ ਖੜਨਾ ਪਿਆ ਤੇ ਕਿਸਾਨ ਜਥੇਬੰਦੀਆਂ ਖੜਨਗੀਆਂ?
ਵੇਖੋ ਜੀ, ਖੜਨਗੀਆਂ। ਜਿੱਥੋਂ ਤੱਕ ਜਿਹੜੇ ਸਹੀ ਮੁੱਦੇ ਨੇ, ਜੇ ਕਿਸਾਨਾਂ ਦੇ ਹੱਕ ਦੇ ਵਿੱਚ ਉਹਨਾਂ ਦੀ ਜੋ ਮਤਲਬ ਫੈਸਲੇ ਹੋਣਗੇ, ਉਹਨਾਂ ਨਾਲ ਕਿਸਾਨ ਖੜਨਗੇ। ਕਿਸਾਨ ਖੜਦੇ ਰਹੇ ਨੇ ਜਿੱਥੇ ਵੀ ਕਿਤੇ ਅੱਤਿਆਚਾਰ ਹੁੰਦਾ ਰਿਹਾ ਵਾ, ਜੋ ਵੀ ਸਰਕਾਰਾਂ ਗਲਤ ਕਰਦੀਆਂ ਨੇ, ਭਾਵੇਂ ਉਹ ਆੜ੍ਹਤੀ ਹੈ, ਭਾਵੇਂ ਉਹ ਦੁਕਾਨਦਾਰ ਹੈ, ਭਾਵੇਂ ਉਹ ਵਪਾਰੀ ਵਰਗ ਆ, ਕਿਤੇ ਵੀ ਹੁੰਦੀ ਰਹੀ ਹੈ, ਕੋਈ ਵੀ ਜੋ ਧੱਕਾ ਹੁੰਦਾ ਰਿਹਾ, ਕਿਸਾਨ ਜਥੇਬੰਦੀਆਂ ਉਹਨਾਂ ਦੇ ਨਾਲ ਨੇ ਤੇ ਨਾਲ ਖੜਨਗੀਆਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ।